ਉਸ ਤੋਂ ਅੱਗੇ ਆ ਜਾਓ, ਉਸ ਤੋਂ ਅੱਗੇ ਗੱਲ ਕੀ ਬਣੀ? ਕਈ ਮੇਰੇ ਭਰਾ ਇਹ ਕਮੈਂਟ ਕਰੀ ਜਾਂਦੇ, ਕਹਿੰਦੇ ਭਾਈ ਇਹਦੇ 5-5 ਯੂਰੋ, ਕਈ ਮੇਰੇ ਭਰਾ ਕਹਿੰਦੇ ਆ 5-5 ਯੂਰੋ, ਕਈ ਮੇਰੇ ਭਰਾ ਇੱਥੇ ਕਹਿੰਦੇ ਯਾਰ ਕੀ ਹੋ ਗਿਆ, ਗਰਾਰੀ ਅੜ ਗਈ। ਮੈਂ ਤੁਹਾਨੂੰ ਦੱਸਣਾ ਸੀ, ਉੱਥੇ ਕੰਮ ਬਹੁਤ ਆ, ਕੰਮ ਬਹੁਤ ਆ, ਪੈਸੇ ਵੀ ਬਹੁਤ ਆ, ਬਟ ਗੱਲ ਮੇਰੀ ਇੱਕ ਧਿਆਨ ਨਾਲ ਸੁਣ ਲਓ। ਕੰਮ ਜੇ ਉੱਥੇ ਬਹੁਤ ਆ ਨਾ, ਇੱਕ ਮਿੰਟ ਯਾਰ ਘੜੀ ਸਿੱਧੀ ਕਰਾਂ ਮੈਂ, ਘੜੀ ਤੁਹਾਨੂੰ ਦੀਂਹਦੀ ਰਵੇ ਬੰਦਾ ਘੈਂਟ ਜਿਹਾ ਲੱਗਦਾ। ਤੇ ਉੱਥੇ ਫਿਰ ਕੰਪੀਟੀਸ਼ਨ ਘਟ ਜਾਂਦਾ। ਕਿਵੇਂ ਘਟ ਜਾਂਦਾ? ਕਿਉਂਕਿ ਉੱਥੋਂ ਤੱਕ ਸਾਰੇ ਬੰਦੇ ਅਪਰੋਚ ਨਹੀਂ ਕਰਦੇ। ਹੁਣ ਤੁਸੀਂ ਦੱਸੋ, ਜਿਹੜੇ ਬੰਦੇ ਤੁਸੀਂ ਵੀਡੀਓ ਵੇਖੀ ਜਾਂਦੇ ਆ, ਕਹਿੰਦੇ ਭਾਜੀ ਮੈਨੂੰ ਸਲੂਨ ਦਾ ਕੰਮ ਆਉਂਦਾ, ਮੈਨੂੰ ਕਿੰਨੀ ਪੇ ਮਿਲ ਜੂਗੀ, ਮੈਂ ਕੁਵੈਤ ਵਿੱਚ ਵੀ ਕੰਮ ਕੀਤਾ 12 ਸਾਲ। ਸਾਡੇ ਬ੍ਰਦਰ ਨੇ ਕਿਹਾ ਮੈਨੂੰ ਟੈਲੀ ਆਉਂਦੀ ਆ ਜਾਂ ਸੈਪ ਆਉਂਦਾ ਜਾਂ ਕੰਪਿਊਟਰ ਦਾ ਕੋਈ ਸੌਫਟਵੇਅਰ ਚਲਾ ਲੈਂਦੇ ਆ ਤੇ ਉਹਦੇ ਤੇ ਭਾਜੀ ਮੈਨੂੰ ਕੰਮ ਮਿਲ ਜੂ। ਮੈਂ ਫੇਰ ਬੇਨਤੀ ਕਰਦਾ, ਇਹ ਬੰਦੇ ਉਹੀ ਬੋਲਦੇ ਆ ਜਿਹੜੇ ਸਪੇਨ ਦੇ ਵਿੱਚ ਨਹੀਂ ਰਹਿੰਦੇ, ਉਹਨਾਂ ਨੂੰ ਇੱਥੋਂ ਦੇ ਹਾਲਾਤ ਦਾ ਨਹੀਂ ਪਤਾ। ਜਿਹੜੀ ਗੱਲ ਮੈਂ ਇੱਥੇ ਤੁਹਾਨੂੰ ਪ੍ਰੈਕਟੀਕਲ ਵੇਖੂੰਗਾ, ਮੈਂ ਉਹ ਗੱਲ ਕਹਿਣੀ ਆ, ਤੁਹਾਨੂੰ ਚੰਗੀ ਲੱਗਦੀ ਆ ਜਾਂ ਨਹੀਂ ਲੱਗਦੀ ਇਹਦੇ ਨਾਲ ਮੈਨੂੰ ਮਤਲਬ ਨਹੀਂ। ਮੈਨੂੰ ਮਤਲਬ ਇਹ ਆ ਵੀ ਜੋ ਚੀਜ਼ ਹੈਗੀ ਆ ਮੈਂ ਤੁਹਾਡੇ ਤੱਕ ਉਹ ਪਹੁੰਚਾ। ਜਿਹੜੇ ਜਿਹੜੇ ਇੰਡੀਆ ਜਾਂ ਹੋਰ ਕਿਤੇ ਪਾਸੇ ਸਾਡੇ ਭਰਾ ਬੈਠੇ ਆ ਨਾ, ਉਹ ਮੈਨੂੰ ਕਹਿਣ ਭਾਜੀ ਵੀ ਤੁਸੀਂ ਲੋਕਾਂ ਨੂੰ ਡਰਾਈ ਜਾਂਦੇ ਆ। ਬ੍ਰਦਰ ਮੈਂ ਡਰਾਉਂਦਾ ਨਹੀਂ ਹੁੰਦਾ। ਤੇ ਹਾਂਜੀ ਦੋਸਤੋ, ਬੜੇ ਜਾਣੇ ਮੈਨੂੰ ਇਹ ਪੁੱਛਦੇ ਪਏ ਆ, ਕਾਫੀ ਜਾਣਿਆਂ ਨੇ ਇਹ ਗੱਲ ਪੁੱਛੀ ਆ, ਭਾਜੀ ਕੋਈ ਸਿਟੀ ਦੱਸੋ ਜਿੱਥੇ ਕੰਮ ਈਜ਼ੀ ਮਿਲ ਜਾਂਦਾ ਤੇ ਜਿੱਥੇ ਕੰਮ ਬਹੁਤ ਜ਼ਿਆਦਾ ਮਿਲ ਜਾਂਦਾ। ਇਹ ਗੱਲਾਂ ਤੇ ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਅੱਜ ਆਪਾਂ ਗੱਲਾਂ ਕਰਾਂਗੇ ਉਹ ਜਿਹੜੀ ਵੀਡੀਓ ਅਪਲੋਡ ਕੀਤੀ ਸੀ, ਉਹਦੇ ਤੇ ਕਾਫੀ ਸਾਡੇ ਭਰਾਵਾਂ ਨੇ ਕਮੈਂਟ ਕੀਤੇ ਆ ਤੇ ਉਹ ਕਮੈਂਟਾਂ ਤੇ ਜਵਾਬ ਦੇਣੇ ਬੜੇ ਜ਼ਰੂਰੀ ਆ। ਵੀਡੀਓ ਵਧੀਆ ਚੱਲੀ ਜਾਂਦੀ ਆ, ਤੁਹਾਡੀ ਸਪੋਰਟ ਆ ਭਰਾਵਾਂ ਦੀ, ਤੇ ਵੀਡੀਓ ਨੂੰ ਤੁਸੀਂ ਐਪਰੀਸ਼ੀਏਟ ਕਰਦੇ ਆ, ਲਾਈਕ ਕਰਦੇ। ਜਿਹੜੇ ਜਿਹੜੇ ਮੇਰੇ ਭਰਾ ਇਹਦੇ ਨਾਲ ਐਗਰੀ ਹੋਇਆ ਉਹਨਾਂ ਦਾ ਦਿਲੋਂ ਸਲੂਟ ਆ, ਤੇ ਜਿਹੜੇ ਭਰਾ ਇੱਥੇ ਨਹੀਂ ਰਹਿੰਦੇ ਉਹ ਬਾਹਰ ਬੈਠੇ ਕਮੈਂਟ ਕਰਦੇ ਆ ਭਾਜੀ ਇੱਥੇ ਆਏ ਆ, ਭਾਜੀ ਇੱਥੇ ਆਏ ਆ। ਕੁਝ ਕਮੈਂਟਾਂ ਦੇ ਰਿਪਲਾਈ ਦੇਣੇ ਆ ਮੈਂ, ਉਹ ਰਿਪਲਾਈ ਮੈਂ ਦਿੰਨਾ। ਤੇ ਤੁਸੀਂ ਅੱਜ ਵੀਡੀਓ ਦੇ ਨਾਲ ਕਰਦੇ ਆ ਆਪਾਂ ਵੀਡੀਓ ਸਟਾਰਟ, ਤੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ ਤੇ ਕਮੈਂਟ ਕਰਕੇ ਮੈਨੂੰ ਜਰੂਰ ਦੱਸਿਆ ਕਰੋ, ਇਹਦੇ ਨਾਲ ਮੈਨੂੰ ਸਪੋਰਟ ਮਿਲਦੀ ਆ। ਤੇ ਆਪਾਂ ਕਰਦੇ ਆ ਵੀਡੀਓ ਸਟਾਰਟ, ਤੇ ਤੁਸੀਂ ਆ ਜਾਓ ਮੇਰੇ ਨਾਲ। ਤੇ ਹਾਂਜੀ ਦੋਸਤੋ, ਕਰਦੇ ਆ ਵੀਡੀਓ ਸਟਾਰਟ ਤੇ ਤੁਸੀਂ ਆ ਜਾਓ ਮੇਰੇ ਨਾਲ। ਤੇ ਇਹਦੇ ਵਿੱਚ ਨਾ ਜਿਹੜੀਆਂ ਮੈਂ ਗੱਲਾਂ ਕੀਤੀਆਂ, ਤੁਹਾਨੂੰ ਮੇਰਾ ਫੇਸ ਦਿਖਦਾ ਕਿ ਨਹੀਂ ਦਿਖਦਾ, ਧੁੱਪ ਪੈਂਦੀ ਹੋਣੀ ਆ। ਤੇ ਇਹਦੇ ਵਿੱਚ ਜਿਹੜੀਆਂ ਗੱਲਾਂ ਮੈਂ ਕੀਤੀਆਂ ਤੁਹਾਡੇ ਨਾਲ ਵੀਡੀਓ ਵਿੱਚ, ਜਿਹੜੀ ਆਪਾਂ ਲਾਸਟ ਅਪਲੋਡ ਕੀਤੀ ਹੈ, ਜਿਹੜੀ ਆਪਾਂ ਤੁਹਾਨੂੰ ਸਿਚੁਏਸ਼ਨ ਦੱਸੀ ਆ ਸਪੇਨ ਦੀ ਜੋ ਕਿ ਹੁਣ ਹੈਗੀ ਆ, ਉਹ ਸਾਰੀ ਸਿਚੁਏਸ਼ਨ ਦੀ ਗੱਲ ਜਿਹੜੀ ਸਮਝਾਈ ਆ, ਉਹਦੇ ਵਿੱਚ ਕਈ ਭਰਾ ਤਾਂ ਸਾਡੇ ਹੋ ਗਏ ਐਗਰੀ ਤੇ ਕਈ ਸਾਡੇ ਭਰਾ ਨਹੀਂ ਹੋਏ ਐਗਰੀ। ਹੁਣ ਮੈਂ ਉਹ ਦੱਸਦਾ ਕਿਉਂ ਨਹੀਂ ਐਗਰੀ ਹੋਏ। ਜਿਹੜੇ ਜਿਹੜੇ ਭਰਾ ਐਗਰੀ ਹੋਏ ਆ, ਜਿਹੜੇ ਜਿਹੜੇ ਕਹਿੰਦੇ ਆ ਭਾਜੀ 101% ਗੱਲ ਸੱਚ ਆ, ਇੱਥੇ ਇੰਜ ਹੀ ਹੋਈ ਜਾਂਦਾ, ਇੱਥੇ ਇੰਜ ਹੀ ਹੋਈ ਜਾਂਦਾ, ਉਹ ਬੰਦੇ ਹੈਗੇ ਆ ਇੱਥੇ ਰਹਿੰਦੇ।
ਕਿਵੇਂ? ਉਹ ਬੰਦੇ ਹੈਗੇ ਇੱਥੇ ਰਹਿੰਦੇ। ਤੇ ਜਿਹੜੇ ਜਿਹੜੇ ਬੰਦੇ ਨਹੀਂ ਮੰਨੇ ਨਾ, ਜਿਹੜੇ ਜਿਹੜੇ ਕਹਿੰਦੇ ਭਾਈ ਤੁਸੀਂ ਲੋਕਾਂ ਨੂੰ ਡਰਾਈ ਜਾਂਦੇ ਆ, ਤੁਸੀਂ ਤਾਂ ਹੌਸਲੇ ਤੋੜੀ ਜਾਂਦੇ ਆ, ਜਿਹੜੇ ਜਿਹੜੇ ਆਹ ਗੱਲਾਂ ਕਰਦੇ ਆ ਨਾ, ਤੇ ਜਿਹੜੇ ਜਿਹੜੇ ਆਹ ਗੱਲਾਂ ਕਰਦੇ ਆ, ਉਹ ਬੰਦੇ ਟੋਟਲੀ ਇੱਥੇ ਨਹੀਂ ਰਹਿੰਦੇ। ਉਹ ਇੰਡੀਆ 'ਚੋਂ ਗੱਲ ਕਰਦੇ ਆ ਤੇ ਕਿਤੋਂ ਬਾਹਰ ਗੱਲ ਕਰਦੇ, ਇੱਥੇ ਉਹ ਬੰਦੇ ਨਹੀਂ ਰਹਿੰਦੇ, ਕਿਉਂਕਿ ਉਹਨਾਂ ਨੂੰ ਗਰਾਊਂਡ ਲੈਵਲ ਤੇ ਇੱਥੇ ਜੋ ਸਿਸਟਮ ਹੈਗਾ ਉੱਥੇ ਉਹਨਾਂ ਨੂੰ ਨਹੀਂ ਪਤਾ। ਇਹ ਪਤਾ ਲੱਗਣ ਦੇ ਲਈ ਤੁਹਾਨੂੰ ਇੱਥੇ ਆਉਣਾ ਪਊਗਾ। ਉਦੋਂ ਪਹਿਲਾਂ ਤੁਸੀਂ ਆਪਦਾ ਕੋਈ ਵੀ ਜਿਹੜਾ ਤੁਸੀਂ ਉਹ ਫਾਈਨਲੀ ਚੀਜ਼ ਨਹੀਂ ਜਾਣ ਸਕਦੇ ਜਿੰਨਾ ਟਾਈਮ ਤੁਸੀਂ ਇੱਥੇ ਆਉਂਦੇ ਨਹੀਂ ਤੇ ਆ ਕੇ ਦੇਖਦੇ ਨਹੀਂ। ਹੁਣ ਜਿਹੜੇ ਬੰਦੇ ਇੱਥੇ ਨਹੀਂ ਆਏ, ਗੱਲ ਸੁਣ ਲਓ ਮੇਰੀ ਧਿਆਨ ਨਾਲ, ਜਿਹੜੇ ਬੰਦੇ ਇੱਥੇ ਨਹੀਂ ਆਏ ਉਹ ਗੱਲਾਂ ਕਹਿਣਗੇ ਭਾਜੀ ਇੱਥੇ ਤਾਂ ਬਹੁਤ ਵਧੀਆ ਸਿਸਟਮ ਸੀਗਾ, ਠੀਕ ਸੀਗਾ, ਸਾਰਾ ਕੁਝ ਸਹੀ ਚੱਲੀ ਜਾਂਦਾ ਸੀਗਾ। ਇੱਥੇ ਤੁਸੀਂ ਬੰਦਿਆਂ ਨੂੰ ਮਿਲੋ, ਮੈਂ ਰੋਜ਼ਾਨਾ ਕਈ ਬੰਦਿਆਂ ਨੂੰ ਮਿਲਦਾ ਤੇ ਉਹਨਾਂ ਦੇ ਨਾਲ ਪਰਸਨਲੀ ਗੱਲਾਂ ਕਰਕੇ ਮੈਨੂੰ ਇਹ ਗੱਲਾਂ ਦਾ ਐਕਸਪੀਰੀਅੰਸ ਮਿਲਦਾ ਸਾਡੇ ਭਰਾਵਾਂ ਦੀ ਕੀ ਸਿਚੁਏਸ਼ਨ ਆ ਤੇ ਕੀ ਉਹ ਕਰਦੇ ਆ। ਫੇਰ ਮੈਂ ਬੇਨਤੀ ਕਰਦਾ, ਮੇਰੀਆਂ ਗੱਲਾਂ ਸੁਣ ਕੇ ਤੁਸੀਂ ਇਹ ਨਹੀਂ ਕਹਿਣਾ ਮੈਂ ਤੁਹਾਨੂੰ ਡਰਾਉਣਾ ਤੇ ਤੁਹਾਡਾ ਹੌਸਲਾ ਤੋੜਦਾ। ਨਾ ਮੈਂ ਤੁਹਾਡਾ ਹੌਸਲਾ ਤੋੜਦਾ, ਨਾ ਮੈਂ ਤੁਹਾਨੂੰ ਡਰਾਉਣਾ। ਮੈਂ ਤੁਹਾਨੂੰ ਵਿਖਾਉਣਾ ਇਕੱਲਾ ਸ਼ੀਸ਼ਾ, ਵੀ ਉਹ ਸ਼ੀਸ਼ਾ ਵੇਖ ਲਓ, ਉਹ ਸ਼ੀਸ਼ਾ ਵੇਖ ਕੇ ਤੁਹਾਡੇ ਮਾਈਂਡ ਦੇ ਵਿੱਚ ਗੱਲ ਫਿੱਟ ਹੋਵੇ ਵੀ ਇੱਥੇ ਆਹ ਕੁਝ ਹੁੰਦਾ। ਕਿਉਂਕਿ ਇੱਥੇ ਜਦੋਂ ਆਉਂਦੇ, ਹੁਣ ਜਿਹੜੇ ਸਾਡੇ ਦੋ ਤਿੰਨ ਭਰਾਵਾਂ ਨੇ ਕਮੈਂਟ ਕੀਤੇ ਆ, ਭਾਈ ਤੁਸੀਂ ਡਰਾਉਣੇ ਆ ਤੇ ਅਸੀਂ ਇੱਥੇ ਆਉਣਾ ਤੇ ਵਧੀਆ ਅਸੀਂ ਕੰਮ ਕੁਮ ਕਰ ਲਾਂਗੇ। ਵੈਰੀ ਗੁੱਡ, ਤੁਹਾਡਾ ਹੌਸਲਾ ਇਹ ਹੋਣਾ ਚਾਹੀਦਾ। ਬਟ ਮੇਰੀ ਵੀਡੀਓ ਨੂੰ ਯਾਦ ਰੱਖਿਓ, ਇਹ ਚੀਜ਼ਾਂ ਫੇਸ ਹੋਣਗੀਆਂ, ਇਹ ਚੀਜ਼ਾਂ ਲਈ ਤਕੜੇ ਹੋ ਜਾਓ। ਜੇਕਰ ਤੁਹਾਨੂੰ ਨਹੀਂ ਯਕੀਨ ਤਾਂ ਮੈਂ ਕਿਸੇ ਨਾਲ ਗੱਲ ਕਰਕੇ ਵੀ ਇੱਥੇ ਬੰਦਿਆਂ ਤੋਂ ਤੁਹਾਨੂੰ ਕਲੀਅਰ ਕਰ ਦੂੰਗਾ ਇੱਥੇ ਕੀ ਸਿਚੁਏਸ਼ਨ ਆ। ਮੈਂ ਕੋਲੋਂ ਕੁਝ ਨਹੀਂ ਕਹਿੰਦਾ। ਇਹ ਜਿਹੜੀ ਵੀਡੀਓ ਤੁਸੀਂ ਸਾਰੀ ਵੇਖਿਆ ਕਰੋ, ਅੱਧੀ ਵੀਡੀਓ ਨਾ ਵੇਖਿਆ ਕਰੋ। ਅੱਧੀ ਵੀਡੀਓ ਕਰਕੇ ਤੁਸੀਂ ਕਮੈਂਟ ਕਰ ਦਿੰਦੇ, ਤੁਹਾਨੂੰ ਗੱਲਾਂ ਦਾ ਨਹੀਂ ਪਤਾ ਲੱਗਦਾ ਵੀ ਉਹਦੇ ਵਿੱਚ ਕੀ ਸੀ ਕੀ ਨਹੀਂ ਸੀ। ਜਦੋਂ ਤੁਸੀਂ ਪੂਰੀ ਵੀਡੀਓ ਦੇਖੋਗੇ ਤੇ ਤੁਹਾਨੂੰ ਪਤਾ ਲੱਗੂ ਮੈਂ ਕਿਸ ਡਾਇਰੈਕਸ਼ਨ 'ਚ ਤੁਹਾਨੂੰ ਲੈ ਕੇ ਜਾ ਰਿਹਾ ਤੇ ਕੀ ਤੁਹਾਨੂੰ ਦੱਸਣਾ ਚਾਹੁੰਦਾ। ਮੈਂ ਸਾਰੀਆਂ ਗੱਲਾਂ ਦੇ ਵਿੱਚ ਜਿੰਨੀਆਂ ਵੀ ਗੱਲਾਂ ਕੀਤੀਆਂ ਸੀ, ਉਹ ਸਾਰੀਆਂ ਗੱਲਾਂ ਵਿੱਚ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਆ ਬਈ ਤੁਸੀਂ ਤਕੜੇ ਹੋ ਜਾਓ। ਤੁਹਾਨੂੰ ਮੋਟੀਵੇਸ਼ਨ ਜਾਂ ਡੀਮੋਟੀਵੇਟ ਮੈਂ ਨਹੀਂ ਕੀਤਾ। ਤੇ ਇਹ ਗੱਲਾਂ ਕਰਨੀਆਂ ਕੋਈ ਖਾਸ ਨਹੀਂ ਸੀ, ਬਟ ਜਿਹੜੇ ਸਾਡੇ ਪੁਰਾਣੇ ਭਰਾ ਸਾਡੇ ਨਾਲ ਜੁੜੇ ਆ ਨਾ, ਉਹਨਾਂ ਨੂੰ ਪਤਾ ਸਾਰੀਆਂ ਗੱਲਾਂ ਦਾ। ਇਹ ਕੁਝ ਨਵੇਂ ਸਾਡੇ ਭਰਾ ਜਿਨ੍ਹਾਂ ਨੂੰ ਨਹੀਂ ਪਤਾ, ਉਹ ਸੋਚਦੇ ਆ ਖਣੀ ਇੱਥੇ ਭਾਜੀ ਨੇ ਸਾਨੂੰ ਡਰਾਉਣ ਤੇ ਵੀਡੀਓ ਬਣਾਈ ਆ। ਜੇ ਮੈਂ ਹੁਣ ਗੱਲਾਂ ਕਰਾਂ ਵੀ ਚੱਕ ਦੋ ਫੱਟੇ ਆ ਜਾਓ, ਤੇ ਕੱਲ ਨੂੰ ਤੁਸੀਂ ਮੈਨੂੰ ਪੁੱਛੋ ਭਾਜੀ ਤੁਸੀਂ ਤਾਂ ਕਹਿਤਾ ਸੀ ਆਏ ਆਏ ਬੜੀ ਮੌਜ ਆ। ਇੱਥੇ ਮੌਜ ਵੀ ਆ, ਬਟ ਤੁਹਾਨੂੰ ਪਹਿਲਾਂ ਸਟਰਗਲ ਕਰਨਾ ਪਊਗਾ। ਤੇ ਇਹ ਦੋਨੇ ਗੱਲਾਂ ਹੁੰਦੀਆਂ, ਦੋਨੇ ਗੱਲਾਂ ਨਾਲ ਲਾ ਕੇ ਚੱਲੀਦੀਆਂ ਹੁੰਦੀਆਂ। ਇਹ ਸਾਰੀਆਂ ਗੱਲਾਂ ਨਾਲ ਮਿਲਦੀਆਂ ਜੁਲਦੀਆਂ ਹੋਣਾ। ਸਮੁੰਦਰ ਵੇਖ ਕੇ ਤੇ ਤੁਹਾਡਾ ਦਿਲ ਕਰਦਾ ਹੋਣਾ ਵੀ ਆ ਜਾਈਏ ਉੱਥੇ, ਆਹ ਕੁਛ ਆ। ਇੱਥੇ ਇਹ ਗੱਲਾਂ ਕੁਛ ਟਾਈਮ ਲਈ ਹੁੰਦੀਆਂ ਆ। ਮੈਂ ਆਇਆ ਵੀਡੀਓ ਬਣਾਉਣ, ਮੈਂ ਕੁਛ ਟਾਈਮ ਲਈ ਆਇਆ, ਉਦੋਂ ਮੁੜ ਕੇ ਮੈਂ ਵੀ ਕੰਮ ਧੰਦੇ ਲੱਗ ਜਾਣਾ ਤੇ ਫੇਰ ਕੰਮ ਚੱਲਦਾ ਇੱਥੇ। ਇਹ ਨਹੀਂ ਮਤਲਬ ਤੁਸੀਂ ਐਂ ਕਹੋਗੇ ਸਦਾ ਹੀ ਐਂ ਚੱਲੀ ਜਾਂਦਾ, ਸਦਾ ਇੰਜ ਕੋਈ ਨਹੀਂ। ਤੁਸੀਂ ਇੰਨੀ ਭੀੜ ਦੇ ਵਿੱਚ ਵੇਖ ਲਿਓ ਕਿਹੜਾ ਬੰਦਾ ਮੈਨੂੰ ਇੰਡੀਅਨ ਮਿਲਦਾ।
ਆਪਾਂ ਤੁਰੇ ਜਾਂਦੇ ਆ ਹੁਣ, ਮੈਨੂੰ ਇੱਥੇ ਲੱਭ ਕੇ ਦਿਖਾਇਓ ਤੁਸੀਂ ਬੰਦਾ ਇੰਡੀਅਨ ਕਿੱਥੇ ਆ। ਨਾਲੇ ਬੰਦਿਆਂ ਕੋਲ ਕੰਮ ਹੈ ਨਹੀਂ, ਕੁਛ ਵੀ ਹੈ ਨਹੀਂ, ਫੇਰ ਵੀ ਬੰਦੇ ਇੱਥੇ ਨਹੀਂ ਆਉਂਦੇ ਕਿਉਂਕਿ ਬੰਦੇ ਸਟ੍ਰੈਸਫੁਲ ਹੋ ਚੁੱਕੇ ਆ ਤੇ ਉਹ ਬੰਦਿਆਂ ਨੂੰ ਕੋਈ ਨਾ ਕੋਈ ਰਾਹ ਨਹੀਂ ਮਿਲਦਾ, ਇਸ ਲਈ ਬੰਦੇ ਉਹ ਆਪਾਂ ਪੰਜਾਬੀ ਭਾਸ਼ਾ 'ਚ ਕਹਿ ਸਕਦੇ ਪਰੇਸ਼ਾਨ ਆ। ਤੇ ਹਾਂਜੀ ਦੋਸਤੋ, ਬੜੇ ਜਾਣੇ ਮੈਨੂੰ ਇਹ ਪੁੱਛਦੇ ਪਏ ਆ, ਕਾਫੀ ਜਣਿਆਂ ਨੇ ਇਹ ਗੱਲ ਪੁੱਛੀ ਆ, ਭਾਜੀ ਕੋਈ ਸਿਟੀ ਦੱਸੋ ਜਿੱਥੇ ਕੰਮ ਈਜ਼ੀ ਮਿਲ ਜਾਂਦਾ ਤੇ ਜਿੱਥੇ ਕੰਮ ਬਹੁਤ ਜ਼ਿਆਦਾ ਮਿਲ ਜਾਂਦਾ। ਇਹ ਗੱਲਾਂ ਵੀ ਮੈਨੂੰ ਪੁੱਛੀਆਂ ਗਈਆਂ ਵੀ ਕੋਈ ਐਸੀ ਸਿਟੀ ਦੱਸੋ ਜਿੱਥੇ ਕੰਮ ਵਾਧੂ ਮਿਲਦਾ ਹੋਵੇ। ਮੈਂ ਗੱਲ ਕਰਦਾ ਹੁਣ ਤੁਹਾਡੇ ਨਾਲ ਕੁਝ ਐਕਸਪੀਰੀਅੰਸ ਤੌਰ ਤੇ ਗੱਲਾਂ, ਇਹ ਗੱਲਾਂ ਨੂੰ ਦਿਮਾਗ 'ਚ ਪਾ ਲਿਓ ਤੇ ਸਮਝ ਲਿਓ ਮੈਂ ਕੀ ਗੱਲ ਤੁਹਾਡੇ ਨਾਲ ਕਰੀ ਜਾਂਦਾ ਤੇ ਕੀ ਇਹਦਾ ਫਾਇਦਾ, ਕੀ ਇਹਦਾ ਨੁਕਸਾਨ ਆ। ਹੁਣ ਮੈਂ ਤੁਹਾਨੂੰ ਪਹਿਲਾਂ ਸਾਰਿਆਂ ਤੋਂ ਦੱਸਾਂ, ਜਿੱਥੇ ਵੀ ਤੁਸੀਂ ਜਾਓਗੇ ਤੁਹਾਡੇ ਕੋਲ ਤਿੰਨ ਚੀਜ਼ਾਂ ਹੋਣੀਆਂ ਜ਼ਰੂਰੀ ਆ। ਜੇ ਨਹੀਂ ਹੈਗੀਆਂ ਤੇ ਤੁਹਾਡਾ ਸਟਰਗਲ ਸ਼ੁਰੂ ਹੋ ਜਾਊਗਾ। ਪੇਪਰ, ਲੈਂਗੁਏਜ ਤੇ ਕੰਮ ਕੋਈ ਆਉਂਦਾ ਹੋਵੇ। ਜੇਕਰ ਤੁਹਾਨੂੰ ਨਹੀਂ ਆਉਂਦਾ, ਬਾਕੀ ਕੰਮ ਸਾਰੇ ਸੀਜ਼ਨ ਦੇ ਹੁੰਦੇ ਆ। Barcelona ਵਿੱਚ ਵੀ ਕੰਮ ਘੱਟ ਨਹੀਂਗਾ, ਪਰ ਇੱਥੇ ਲਿਹਾਜ਼ ਦੇ ਤੌਰ ਤੇ ਮਿਲਦਾ ਤੇ ਤੁਹਾਨੂੰ ਕੰਮ ਦੇ ਵਿੱਚ ਇਹ ਤਿੰਨ ਚੀਜ਼ਾਂ ਆਉਣੀਆਂ ਚਾਹੀਦੀਆਂ। ਤਿੰਨ ਚੀਜ਼ਾਂ ਕਿਹੜੀਆਂ ਕਿਹੜੀਆਂ, ਜਿਹੜੀਆਂ ਮੈਂ ਤੁਹਾਨੂੰ ਦੱਸਦੀਆਂ। ਹੁਣ ਕੰਮ ਤਾਂ ਜਿਵੇਂ ਅਸੀਂ ਮੰਨ ਲਈਏ Madrid ਦੇ ਵਿੱਚ ਆ, Madrid ਦੇ ਵਿੱਚ ਕਈ ਬੰਦੇ ਜਾਂਦੇ ਆਉਂਦੇ ਆ ਤੇ ਉਹਨਾਂ ਨੂੰ ਉੱਥੇ ਕੰਮ ਉਹ ਮਿਲ ਜਾਂਦਾ ਈਜ਼ੀਲੀ, ਕੋਈ ਵੱਡੀ ਗੱਲ ਨਹੀਂ ਗੀ। ਕਿਉਂ ਮਿਲ ਜਾਂਦਾ? ਕਿਉਂਕਿ ਉੱਥੇ ਬੰਦਿਆਂ ਦੀ ਜਾਣ ਪਛਾਣ ਹੋਵੇ ਤਾਂ ਮਿਲ ਜਾਂਦਾ। ਮਿਲ Barcelona ਵੀ ਜਾਂਦਾ, ਤੁਹਾਡੀ ਜਾਣ ਪਛਾਣ ਬੜੀ ਜ਼ਰੂਰੀ ਕੰਮ ਕਰਦੀ ਆ। ਇੱਕ ਚੀਜ਼ ਇਹ ਹੋ ਗਈ ਤੇ ਦੂਜੀ ਗੱਲ ਇਹ ਹੈ, Barcelona ਦੇ ਵਿੱਚ Madrid ਦੇ ਮੁਕਾਬਲੇ ਕੰਮ ਘੱਟ ਮਿਲਦਾ। ਉਹ ਕਿਉਂ ਮਿਲਦਾ, ਮੈਂ ਤੁਹਾਨੂੰ ਹੁਣੇ ਚਾਨਣ ਪਾ ਦਿੰਦਾ। ਕਿਉਂਕਿ ਇੱਥੇ ਜਿਹੜਾ ਵੀ ਬੰਦਾ ਡਿੱਗਦਾ ਨਾ, ਪੂਰੇ ਯੂਰਪ ਦੇ ਵਿੱਚ ਜਿਹੜਾ ਬੰਦਾ ਸਪੇਨ ਆਇਆ ਉਹ Barcelona ਆ ਕੇ ਡਿੱਗੂਗਾ। ਉਹਨੇ Barcelona ਬ੍ਰੇਕ ਲਾ ਲੈਣੀ ਤੇ ਇੱਥੋਂ ਉਹਨੇ ਨਿਕਲ ਕੇ ਕਿਤੇ ਨਹੀਂ ਜਾਣਾ, ਉਹਨੇ ਇੱਥੇ ਹੀ ਰਹਿਣਾ। ਕਾਰਨ ਕਿਉਂਕਿ ਇਹ ਸਭ ਤੋਂ ਵੱਡੀ ਮਸ਼ਹੂਰ ਸਟੇਟ ਆ, ਜਾਂ Barcelona ਆ ਕੇ ਤੁਸੀਂ ਇੱਥੇ ਆਉਂਦੇ ਤੇ ਇੱਥੇ ਬੰਦੇ ਕਿਉਂ ਬ੍ਰੇਕ ਲਾ ਜਾਂਦੇ ਆ? ਇੱਥੇ ਇੱਕ ਤਾਂ ਹੈਗਾ ਟੂਰਿਸਟ ਪਲੇਸ ਬਹੁਤ ਜ਼ਿਆਦਾ, ਠੀਕ ਹੋ ਗਿਆ, ਇੱਥੇ ਟੂਰਿਸਟ ਜ਼ਿਆਦਾ ਆਉਂਦੇ ਆ। ਦੂਜੀ ਗੱਲ ਇਹ ਆ, ਇੱਥੇ ਸਾਡੀ ਕਮਿਊਨਿਟੀ ਜ਼ਿਆਦਾ ਆ ਪੰਜਾਬੀਆਂ ਦੀ, ਤੇ ਜਿੱਥੇ ਕਮਿਊਨਿਟੀ ਜ਼ਿਆਦਾ ਹੋ ਗਈ, ਮੰਨ ਲਓ ਕਿਸੇ ਕੰਪਨੀ ਦੇ ਵਿੱਚ ਤੁਹਾਨੂੰ 100 ਬੰਦਾ ਚਾਹੀਦਾ ਤੇ 100 ਬੰਦਾ ਹੋਵੇ ਆਪਣਾ, ਤੇ ਉਹ 100 ਬੰਦੇ ਦੀ ਥਾਂ ਤੇ ਉੱਥੇ ਲੱਖ ਬੰਦਾ ਪਹੁੰਚ ਜੇ ਤੇ ਉੱਥੇ ਸਾਡੀ ਜੌਬ ਘਟੂਗੀ ਕਿ ਵਧੂਗੀ? ਉੱਥੇ ਘਟ ਜੂਗੀ ਤੇ ਇਹਦੇ ਵਿੱਚ ਹੋ ਜਾਂਦਾ ਸਾਡਾ ਨੁਕਸਾਨ। ਇੱਥੇ ਸਾਡੇ ਪੰਜਾਬੀ ਭਰਾ ਬਹੁਤ ਜ਼ਿਆਦਾ ਆਏ ਵੇ ਆ, ਜਿਹਦੇ ਕਰਕੇ ਸਾਡੇ ਬੰਦਿਆਂ ਦੇ ਕੰਮ ਗਏ ਆ ਘਟ ਤੇ ਇਹਦੇ ਵਿੱਚ ਨਵੇਂ ਬੰਦਿਆਂ ਦਾ ਵੱਡਾ ਨੁਕਸਾਨ ਆ। ਇੱਥੇ ਕਈ ਬੰਦੇ ਮੈਨੂੰ ਇਹ ਵੀ ਕਮੈਂਟ ਕਰੀ ਜਾਂਦੇ, ਪੁਰਾਣੇ ਬੰਦੇ ਵੀ। ਇੱਕ ਬ੍ਰਦਰ ਨੇ ਮੈਨੂੰ ਕਮੈਂਟ ਕੀਤਾ, ਉਹ ਕਹਿੰਦਾ ਭਾਜੀ ਮੇਰੇ ਕੋਲ ਪੇਪਰ ਆ, ਸਭ ਕੁਝ ਹੈਗਾ ਤੇ ਬਟ ਮੈਨੂੰ ਜੌਬ ਨਹੀਂ ਮਿਲਦੀ ਪਈ, ਹੁਣ ਦੱਸੋ ਕੀ ਕਰੀਏ? ਉਹ ਬੰਦੇ ਵੀ ਵਿਹਲੇ ਬੈਠੇ ਆ। ਮੈਂ ਫੇਰ ਕਹਿੰਦਾ ਤੁਹਾਨੂੰ, ਜਿਹੜੇ ਜਿਹੜੇ ਇੰਡੀਆ ਜਾਂ ਹੋਰ ਕਿਤੇ ਪਾਸੇ ਸਾਡੇ ਭਰਾ ਬੈਠੇ ਆ ਨਾ, ਉਹ ਮੈਨੂੰ ਕਹਿਣ ਭਾਜੀ ਵੀ ਤੁਸੀਂ ਲੋਕਾਂ ਨੂੰ ਡਰਾਈ ਜਾਂਦੇ। ਬ੍ਰਦਰ, ਮੈਂ ਡਰਾਉਂਦਾ ਨਹੀਂ ਹੁੰਦਾ। ਮੇਰੀ ਵੀਡੀਓ ਜਿੰਨੀਆਂ ਵੀ ਹੋਈਆਂ, ਜਿੰਨੀਆਂ ਵੀ ਚੜੀਆਂ YouTube ਤੋਂ, ਭਰਾਵਾਂ ਦਾ ਚੈਨਲ ਆ, ਤੁਹਾਨੂੰ ਸਵਾਰ ਕੇ ਵੇਖੋ ਮੈਂ ਉਹਨਾਂ ਵਿੱਚ ਕੀ ਕਹਿਣਾ। ਪਰ ਗੱਲ ਮੈਨੂੰ ਉਦੋਂ ਕਹਿਣੀ ਹੈ ਜਦੋਂ ਤੁਸੀਂ ਪੂਰੀ ਵੀਡੀਓ ਵੇਖ ਲਈ। ਅੱਧੀ ਵੀਡੀਓ ਦੇ ਉੱਤੇ ਮੈਨੂੰ ਕਮੈਂਟ ਕੀਤਾ, ਉਹਦੀ ਮੇਰੇ ਨਾਲ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ, ਫਿਰ ਮੈਂ ਉਹਦਾ ਜਵਾਬ ਨਹੀਂ ਦਿੰਦਾ। ਬਟ ਤੁਸੀਂ ਪੂਰੀ ਵੀਡੀਓ ਵੇਖੋਗੇ ਨਾ, ਉਦੋਂ ਮੁੜ ਕੇ ਤੁਸੀਂ ਕਿਹੜੇ ਕਮੈਂਟ ਮੈਨੂੰ ਦੇਣੇ ਆ, ਤੁਹਾਡਾ ਬੋਲਣ ਦਾ ਤਰੀਕਾ ਤੇ ਤੁਹਾਡਾ ਸਮਝਣ ਦਾ ਤਰੀਕਾ ਆਟੋਮੈਟਿਕ ਬਦਲ ਜੂਗਾ। ਇੱਥੇ ਹੋ ਜਾਂਦਾ ਬਾਰਸੀਲੋਨਾ ਜ਼ਿਆਦਾ ਕਰਾਊਡ ਤੇ ਇਸ ਕਰਕੇ ਇੱਥੇ ਕੰਮ ਘੱਟ ਜਾਂਦੇ। ਸਾਰੇ ਸਾਡੇ ਪੰਜਾਬੀ, ਸ਼ਾਰਟ ਵਿੱਚ ਮੈਂ ਦੱਸਾਂ, ਇੱਥੇ ਆਉਂਦੇ ਆ ਤੇ ਜਿਹੜੇ ਬੰਦੇ ਇੱਥੋਂ ਨਿਕਲ ਜਾਂਦੇ ਅੱਗੇ, ਉਹਨਾਂ ਦੀ ਲਾਈਫ ਹੋ ਜਾਂਦੀ ਸੈੱਟ। ਸੈੱਟ ਕਿਵੇਂ ਹੋ ਜਾਂਦੀ? ਉੱਥੋਂ ਤੱਕ ਬੰਦੇ ਸਾਡੇ ਸਾਰੇ ਅਪਰੋਚ ਨਹੀਂ ਕਰਦੇ। ਤੇ ਆ ਜਾਓ ਉਸ ਤੋਂ ਅੱਗੇ। ਇੱਕ ਸਾਡੇ ਬ੍ਰਦਰ ਨੇ ਪੁੱਛਿਆ, ਕਹਿੰਦੇ ਭਾਈ ਪਲਮਾ ਦੇ ਮਾਯੋਰਕਾ ਜਿਹੜਾ ਇੱਕ ਟਾਪੂ ਆ, ਉਹਦੇ ਬਾਰੇ ਥੋੜੀ ਇਨਫੋਰਮੇਸ਼ਨ ਦਿਓ। ਮੈਂ ਤੁਹਾਨੂੰ ਦੱਸਦਾ, ਉੱਥੇ ਤੁਸੀਂ ਇਨਫੋਰਮੇਸ਼ਨ ਮੈਨੂੰ ਲੱਗਦਾ ਕੰਮ ਦੀ ਪੁੱਛਣੀ ਹੋਣੀ ਆ। ਉੱਥੇ ਜਿਹੜਾ ਕੰਮ ਦਾ ਸਿਸਟਮ ਆ ਨਾ ਬ੍ਰਦਰ, ਤੁਸੀਂ ਮਾਯੋਰਕਾ ਬਾਰੇ ਪੁੱਛਿਆ, ਉੱਥੇ ਜਿਹੜਾ ਹੈਗਾ ਪਲਮਾ ਦੇ ਮਾਯੋਰਕਾ, ਤੁਸੀਂ ਸਰਚ ਕਰ ਲਿਓ ਗੂਗਲ ਤੇ, ਉਹ ਸਪੇਨ ਦਾ ਹੀ ਹਿੱਸਾ, ਇੱਕ ਟਾਪੂ ਆ ਤੇ ਉੱਥੇ ਲੋਕ ਜਾਂਦੇ ਆ। ਉਹ ਲਿਮਟਿਡ ਦਾ ਏਰੀਆ, ਉੱਥੇ ਜ਼ਿਆਦਾ ਰੈਸਟੋਰੈਂਟ ਆ, ਉੱਥੇ ਕੰਮ ਬਹੁਤ ਆ, ਕੰਮ ਬਹੁਤ ਆ, ਪੈਸੇ ਵੀ ਬਹੁਤ ਆ। ਬਟ ਗੱਲ ਮੇਰੀ ਇੱਕ ਧਿਆਨ ਨਾਲ ਸੁਣ ਲਓ, ਕੰਮ ਜੇ ਉੱਥੇ ਬਹੁਤ ਆ ਨਾ, ਇੱਕ ਮਿੰਟ ਯਾਰ, ਘੜੀ ਸਿੱਧੀ ਕਰਾਂ ਮੈਂ, ਘੜੀ ਤੁਹਾਨੂੰ ਦੀਂਹਦੀ ਰਵੇ, ਬੰਦਾ ਘੈਂਟ ਜਿਹਾ ਲੱਗਦਾ। ਤੇ ਕੰਮ ਬਹੁਤ ਆ ਤੇ ਬਟ ਇੱਕ ਗੱਲ ਦਿਮਾਗ 'ਚ ਰੱਖਣੀ, ਕਿਹੜੀ? ਉੱਥੇ ਜਿਹੜਾ ਕੰਮ ਹੈਗਾ ਨਾ, ਉਹ ਸੀਜ਼ਨ ਦਾ, ਠੰਡ ਦੇ ਵਿੱਚ ਉੱਥੇ ਕੰਮ ਘਟ ਜਾਂਦਾ, ਬਾਕੀ ਟਾਈਮ 'ਚ ਚੱਲਦਾ ਰਹਿੰਦਾ। ਉੱਥੇ ਜੇ ਜਾਓਗੇ ਤੁਹਾਨੂੰ ਕੰਮ ਜ਼ਰੂਰ ਮਿਲ ਜੂਗਾ। ਲਿਹਾਜ਼ ਦੇ ਨਾਲ ਉੱਥੇ ਡਿਲੀਵਰੀ ਵਾਲੇ ਮੁੰਡੇ ਬਹੁਤ ਕੰਮ ਕਰਦੇ ਆ, ਗਲੋਵੋ, ਉਬਰ ਬਹੁਤ ਕਰਦੇ ਆ, ਰੈਸਟੋਰੈਂਟ 'ਚ ਵੀ ਕੰਮ ਬਹੁਤ ਆ, ਤਨਖਾਹਾਂ ਵੀ ਬਹੁਤ ਜ਼ਿਆਦੇ ਆ ਬਾਰਸੀਲੋਨਾ ਦੇ ਨਾਲੋਂ। ਬਟ ਗੱਲ ਕੀ ਆ, ਉੱਥੇ ਉਹ ਕੰਮ ਹੈਗਾ ਸੀਜ਼ਨ ਦਾ, ਉਹ ਇੱਕ ਟਾਈਮ ਲਈ ਚੱਲਦਾ, ਉਦੋਂ ਉਹ ਬੰਦ ਕਰ ਦਿੰਦੇ। ਠੰਡ ਵਿੱਚ ਜਾ ਕੇ ਘਟ ਜਾਂਦਾ, ਰੈਸਟੋਰੈਂਟ ਵੀ ਉੱਥੇ ਬੰਦ ਹੋ ਜਾਂਦੇ, ਕਿਉਂਕਿ ਉਹ ਸਾਰਾ ਏਰੀਆ ਡਿਪੈਂਡ ਹੈਗਾ ਟੂਰਿਸਟ ਤੇ। ਜਦੋਂ ਟੂਰਿਸਟ ਉੱਥੇ ਹੈਗਾ ਤੇ ਸਾਰੇ ਬੰਦੇ ਉੱਥੇ ਜਾਂਦੇ ਆ ਤੇ ਉੱਥੇ ਕੰਮ ਵੀ ਚੱਲਦੇ ਰਹਿੰਦੇ ਆ। ਇਸ ਲਈ ਉੱਥੇ ਜਾਣਾ ਹੈਗਾ, ਇਹ ਸੋਚ ਕੇ ਜਾਣਾ ਉੱਥੇ ਕੰਮ ਪੱਕਾ ਨਹੀਂਗਾ, ਉੱਥੇ ਟੂਰਿਸਟ ਦਾ ਕੰਮ ਆ, ਉਦੋਂ ਆਫਟਰ ਉੱਥੇ ਪਲਮਾ ਮਯੋਰਕਾ ਬੰਦ ਹੋ ਜਾਂਦਾ। ਆਪਾਂ ਗੱਲ ਕਰਦੇ ਸੀ ਪਲਮਾ ਮਯੋਰਕਾ ਸਪੇਨ ਦੇ ਵਿੱਚ ਜਿਹੜਾ ਹੈਗਾ। Thank you. ਤੇ ਅੱਗੇ ਵੀ ਆਪਾਂ ਕਰਦੇ ਪਏ ਵੀਡੀਓ ਕੰਟੀਨਿਊ, ਕਿਤੇ ਨਾ ਜਾਇਓ। ਤੇ ਹੁਣ ਆ ਜਾਓ ਤੁਸੀਂ ਉਸ ਤੇ ਅੱਗੇ, ਉਸ ਤੋਂ ਅੱਗੇ ਆ ਜਾਓ। ਉਸ ਤੋਂ ਅੱਗੇ ਗੱਲ ਕੀ ਬਣੀ? 5-500 ਯੂਰੋ ਦੇ ਵਿੱਚ ਪਦਰੋਨਾਮੈਂਟੋ ਕਰਾਉਂਦੇ ਆ ਤੇ ਭਾਜੀ 8 ਮਹੀਨਿਆਂ ਵਿੱਚ ਕਟਾ ਦਿੰਦੇ ਆ। ਤੁਸੀਂ ਬ੍ਰਦਰ ਮੈਨੂੰ ਕਮੈਂਟ ਕੀਤਾ, thank you, ਤੁਹਾਡਾ ਧੰਨਵਾਦ। ਤੇ ਤੁਸੀਂ ਮੈਨੂੰ ਇਹ ਗੱਲ ਕੀਤੀ ਆ ਵੀ ਉੱਥੇ 500 ਯੂਰੋ ਲੈਂਦੇ ਤੇ 8 ਮਹੀਨਿਆਂ ਵਿੱਚ ਪਦਰੋਨਾਮੈਂਟੋ ਕਟਾ ਦਿੰਦੇ। ਤੁਹਾਡਾ ਤਾਂ ਫੇਰ ਵੀ ਕੇਸ ਹੈਗਾ ਨਾਰਮਲ ਜਾਨ ਮੇਰੀਏ। ਮੈਂ ਤੁਹਾਨੂੰ ਦੱਸਦਾ, ਇੱਥੇ ਐਸੇ ਮੇਰੇ ਬ੍ਰਦਰ ਮਿਲਦੇ ਆ, ਐਸੇ ਦੋਸਤ ਮਿਲਦੇ ਆ, 1100-1100 ਯੂਰੋ ਦਿੱਤਾ ਵਿਆ ਤੇ ਪਦਰੋਨਾਮੈਂਟੋ 3-4 ਮਹੀਨਿਆਂ ਵਿੱਚ ਵੀ ਲੋਕਾਂ ਨੇ ਕਟਾਤੀਆਂ, ਉਹਨਾਂ ਦੇ ਰੱਬ ਯਾਦ ਨਹੀਂ। ਮੈਂ ਫੇਰ ਕਹਿੰਦਾ, ਮੇਰੀਆਂ ਵੀਡੀਓ ਠਾਹ ਠਾਹ ਵੱਜਦੀਆਂ, ਮੈਨੂੰ ਕਿਸੇ ਦੀ ਕੋਈ ਗੱਲ ਨਹੀਂ, ਜੋ ਮੈਂ ਸੱਚ ਹੈਗਾ ਮੈਂ ਕਹਿਣਾ ਕਹਿਣਾ। ਇੱਥੇ ਲੋਕ 1100-1100 ਯੂਰੋ ਲੈ ਕੇ ਵੀ ਪਦਰੋਨਾਮੈਂਟੋ ਲੋਕਾਂ ਦੀਆਂ ਕਟਾ ਗਏ ਆ। ਲੋਕਾਂ ਨੂੰ ਰੱਬ ਯਾਦ ਨਹੀਂ, ਉੱਤੋਂ ਕੰਮ ਹੈ ਨਹੀਂ, ਉੱਤੋਂ ਪਦਰੋਨਾਮੈਂਟੋ ਕਰਵਾਈ। ਪਦਰੋਨਾਮੈਂਟੋ ਕੀ ਹੁੰਦੀ ਹੈ, ਇੰਡੀਆ 'ਚ ਵੀ ਬੰਦੇ ਵੇਖਦੇ ਆ, ਉਹ ਰਜਿਸਟ੍ਰੇਸ਼ਨ ਹੁੰਦੀ ਹੈ ਇੱਥੇ, ਜਿਹੜੇ ਤੁਹਾਡੇ ਦਿਨ ਕਾਊਂਟ ਹੁੰਦੇ ਆ ਵੀ ਤੁਸੀਂ ਇੱਥੇ ਰਹਿੰਦੇ ਆ, ਉਹ ਬੰਦੇ ਫ੍ਰੀ ਹੁੰਦੀ ਆ, ਬਟ ਉਹ ਲੋਕ ਪੈਸਿਆਂ 'ਚ ਕਰਦੇ ਆ। ਲੋਕ ਇੱਕ ਦੀ ਕਰ ਲਈ 2 ਮਹੀਨੇ ਤੇ ਉਦੋਂ ਮੁੜ ਕੇ ਕਟਾਤੀ ਤੇ ਦੂਜੇ ਦੀ ਕਰਾਤੀ, 1100 ਉਹ ਤੋਂ ਲੈ ਲਿਆ, 1100 ਉਹ ਤੋਂ ਲੈ ਲਿਆ, 500 ਤਾਂ ਬੜੀ ਛੋਟੀ ਗੱਲ ਕਰਤੀ ਤੁਸੀਂ। ਇੱਥੇ ਬੰਦੇ 2-2 ਹਜ਼ਾਰ ਵਾਲੇ ਵੀ ਮੈਨੂੰ ਮਿਲੇ ਆ। ਮੈਂ ਕਿੰਨੇ ਟਾਈਮ ਦਾ ਤੁਹਾਨੂੰ ਵੀਡੀਓ ਵਿੱਚ ਕਹਿੰਦਾ, ਇੱਥੇ ਇਹ ਚੀਜ਼ਾਂ ਹੈਗੀਆਂ ਬਹੁਤ ਜ਼ਿਆਦੇ ਤੇ ਬੰਦੇ 1100, 2000 ਤੱਕ ਵੀ ਲਈ ਜਾਂਦੇ ਆ। ਤੁਸੀਂ ਵੀਡੀਓ ਨਾਲ ਬਣੇ ਰਹੋ, ਗੱਲਾਂ ਆਪਾਂ ਅੱਗੇ ਵੀ ਕਰਦੇ ਪਏ ਆ, ਕਈ ਚੀਜ਼ਾਂ ਸ਼ੇਅਰ ਕਰਨ ਵਾਲੀਆਂ। ਤੇ ਇੱਕ ਗਰਲ ਆ, ਉਹਨੇ ਵਿਚਾਰੀ ਨੇ ਪੁੱਛਿਆ ਮੈਨੂੰ ਕੰਮ ਦੇ ਲਈ ਵੀ ਉਹ ਕਹਿੰਦੀ, ਭਾਈ ਜੇਕਰ ਕੰਮ, ਮੈਂ ਇੱਕ ਕੁੜੀ ਆ ਤੇ ਮੈਂ ਇੱਥੋਂ ਕੰਮ ਮੈਨੂੰ ਕਿੱਥੇ ਜ਼ਿਆਦਾ ਮਿਲ ਸਕਦਾ? ਗੱਲ ਮੈਂ ਫੇਰ ਰਿਪੀਟ ਉਹੀ ਕਰੂੰਗਾ, ਚਾਹੇ ਬਾਰਸੀਲੋਨਾ, ਚਾਹੇ ਹੈਗਾ ਮੈਡਰਿਡ ਤੇ ਚਾਹੇ ਹੈਗਾ ਹੋਰ ਕੋਈ ਜਗ੍ਹਾ, ਉੱਥੇ ਕੰਮ ਤਾਂ ਮਿਲਣਾ ਪਹਿਲਾਂ ਤਾਂ ਤੁਹਾਡੀ ਜਾਣ ਪਛਾਣ ਹੋਵੇ। ਜੇ ਜਾਣ ਪਛਾਣ ਨਹੀਂ, ਤੁਹਾਨੂੰ ਕੰਮ ਆਉਂਦਾ ਹੋਵੇ, ਤੁਹਾਨੂੰ ਲੈਂਗੁਏਜ ਆਉਂਦੀ ਹੋਵੇ। ਚਲੋ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਨਹੀਂ ਆਉਂਦੀਆਂ। ਹੁਣ ਮੈਂ ਤੁਹਾਨੂੰ ਸ਼ਹਿਰ 'ਚ ਦੱਸਦਾ ਜਿਹ 'ਚ ਕੰਮ ਜ਼ਿਆਦਾ ਮਿਲਦਾ, ਜਿਹ 'ਚ ਘੱਟ ਮਿਲਦਾ। ਹੁਣ ਤੁਸੀਂ ਬਾਰਸੀਲੋਨਾ ਵੀ ਲਾ ਲਓ, ਇੱਥੇ ਕੰਮ ਦੇ ਹਾਲਾਤ ਓਨੇ ਚੰਗੇ ਨਹੀਂ। ਕਿਉਂ ਨਹੀਂ ਚੰਗੇ, ਮੈਂ ਤੁਹਾਨੂੰ ਫੇਰ ਦੱਸਦਾ। ਜਿਹੜਾ ਵੀ ਬੰਦਾ ਯੂਰਪ ਦੇ ਵਿੱਚ ਆਉਂਦਾ ਨਾ, ਕਿਤੋਂ ਵੀ ਆ ਗਿਆ, ਉੱਡ ਉੱਡ ਕੇ ਆ ਗਿਆ ਨਾ, ਉਹਨੇ ਬਾਰਸੀਲੋਨਾ ਆ ਕੇ ਡਿੱਗਣਾ, ਉਹਨੇ ਬਾਰਸੀਲੋਨਾ ਆ ਕੇ ਬ੍ਰੇਕ ਲਾਉਣੀ, ਉਦੋਂ ਗਾਂਹ ਜਾਂਦਾ ਨਹੀਂ ਉਹ। ਜਿਹੜੇ ਬੰਦੇ ਇੱਥੋਂ ਗਾਂਹ ਨਿਕਲ ਜਾਂਦੇ ਆ, ਮੰਨ ਲਓ ਕੋਈ ਮੈਡਰਿਡ ਨਿਕਲ ਗਿਆ, ਮੈਡਰਿਡ ਦੇ ਪਿੰਡਾਂ ਨੂੰ ਨਿਕਲ ਗਿਆ, ਮੈਂ ਉਹ ਬੰਦਿਆਂ ਦੀ ਗੱਲ ਕਰਦਾ ਜਿਨ੍ਹਾਂ ਕੋਲ ਕੋਈ ਸਕਿੱਲ ਹੈ ਨਹੀਂ, ਜਿਨ੍ਹਾਂ ਕੋਲ ਕੋਈ ਕੰਮ ਧੰਦਾ ਨਹੀਂ ਆਉਂਦਾ। ਉਹ ਬੰਦੇ ਉੱਧਰ ਨਿਕਲ ਜਾਂਦੇ, ਉਹ ਕਿਤੇ ਨਾ ਕਿਤੇ ਰੈਸਟੋਰੈਂਟ ਤੇ ਕਿਤੇ ਨਾ ਕਿਤੇ ਪੱਕੇ ਫਿੱਟ ਹੋ ਜਾਂਦੇ ਆ ਤੇ ਉਹਨਾਂ ਬੰਦਿਆਂ ਨੂੰ ਉੱਥੇ ਕੰਮ ਮਿਲ ਜਾਂਦਾ। ਉੱਥੇ ਫਿਰ ਕੰਪੀਟੀਸ਼ਨ ਘਟ ਜਾਂਦਾ। ਕਿਵੇਂ ਘਟ ਜਾਂਦਾ? ਕਿਉਂਕਿ ਉੱਥੋਂ ਤੱਕ ਸਾਰੇ ਬੰਦੇ ਅਪਰੋਚ ਨਹੀਂ ਕਰਦੇ। ਹੁਣ ਤੁਸੀਂ ਦੱਸੋ, ਜਿਹੜੇ ਬੰਦੇ ਤੁਸੀਂ ਵੀਡੀਓ ਵੇਖੀ ਜਾਂਦੇ ਆ, ਤੁਹਾਡੇ ਵਿੱਚੋਂ ਕਿੰਨੇ ਬੰਦੇ ਐਗਰੀ ਆ ਤੁਸੀਂ ਬਾਰਸੀਲੋਨਾ ਨੂੰ ਛੱਡ ਕੇ ਮੈਡਰਿਡ ਜਾ ਵੜੋਗੇ? ਮੈਨੂੰ ਕਮੈਂਟ ਕਰਕੇ ਦੱਸਣਾ ਜ਼ਰੂਰ ਆ ਤੁਸੀਂ ਵੀ ਬਾਰਸੀਲੋਨਾ ਛੱਡ ਕੇ ਤੁਸੀਂ ਮੈਡਰਿਡ ਜਾਣ ਨੂੰ ਤਿਆਰ ਆ ਜਾਂ ਬਾਰਸੀਲੋਨਾ ਛੱਡ ਕੇ ਕਿਸੇ ਹੋਰ ਸਟੇਟ ਦੇ ਵਿੱਚ, ਹੋਰ ਸਪੇਨ ਦੇ ਸ਼ਹਿਰ ਵਿੱਚ ਜਾਣ ਨੂੰ ਤਿਆਰ ਆ। ਤੁਸੀਂ ਨਹੀਂ ਜਾਂਦੇ, ਜਿਹੜੇ ਜਿਹੜੇ ਜਾਂਦੇ ਆ ਮੈਨੂੰ ਦੱਸ ਦਿਓ। ਇਸ ਕਰਕੇ ਸਾਰੇ ਬੰਦੇ ਸਾਡੇ ਇੱਥੇ ਰਹਿ ਜਾਂਦੇ, ਉਹ ਕਹਿੰਦੇ ਅਸੀਂ ਕੰਮ ਵੀ ਇੱਥੇ ਕਰਾਂਗੇ ਤੇ ਅਸੀਂ ਰਵਾਂਗੇ ਵੀ ਇੱਥੇ, ਚਾਹੇ ਸਾਨੂੰ ਕੰਮ ਮਿਲੇ ਚਾਹੇ ਨਾ ਮਿਲੇ। ਤੇ ਜਦੋਂ ਕੰਮ ਕਿਤੇ ਖੁੱਲਦਾ, ਉਦੋਂ ਕਰਾਊਡ ਹੋ ਜਾਂਦਾ ਤੇ ਸਾਡੇ ਬੰਦਿਆਂ ਦੀ ਗਿਣਤੀ ਵੱਧ ਜਾਂਦੀ ਤੇ ਸਾਡਾ ਕੰਮ ਘਟ ਜਾਂਦਾ। ਇਹ ਚੀਜ਼ ਹੁੰਦੀ ਆ, ਤਾਂ ਕਰਕੇ ਇੱਥੇ ਕੰਮ ਤੁਹਾਡੇ ਘਟੇ ਵੇ ਆ। ਗੱਲਾਂ ਆਪਾਂ ਹੋਰ ਵੀ ਕਰਦੇ ਆ। ਕਮੈਂਟ ਕਾਫੀ ਆ ਸਾਡੇ ਭਰਾਵਾਂ ਦੇ ਜਿਨ੍ਹਾਂ ਦੇ ਜਵਾਬ ਦੇਣ ਵਾਲੇ ਪਏ ਆ। ਮੈਂ ਕੋਸ਼ਿਸ਼ ਕਰਦਾ ਜਿਨ੍ਹਾਂ ਜਿਨ੍ਹਾਂ ਦੇ ਜਵਾਬ ਮੈਂ ਦੇ ਸਕਾਂ। ਬਾਕੀ ਵੀਡੀਓ ਸਾਰੀ ਵੇਖਿਆ ਕਰੋ, ਕਮੈਂਟ ਮੈਨੂੰ ਫੇਰ ਕਰਿਆ ਕਰੋ, ਅੱਧੀ ਵੀਡੀਓ ਤੇ ਨਾ ਕਰਿਆ ਕਰੋ, ਕਿਉਂਕਿ ਤੁਹਾਨੂੰ ਗੱਲ ਨਹੀਂ ਸਮਝ ਆਉਣੀ ਮੈਂ ਕਿਹੜੀ ਕਹਾਣੀ ਸ਼ੁਰੂ ਕੀਤੀ ਆ ਤੇ ਕਿੱਥੇ ਜਾ ਕੇ ਉਹ ਮੈਂ ਮੁਕਾਉਣੀ।
ਤੇ ਉਸ ਤੋਂ ਅੱਗੇ ਇੱਕ ਸਾਡੇ ਬ੍ਰਦਰ ਨੇ ਇਹ ਕਮੈਂਟ ਕੀਤਾ, ਭਾਜੀ ਜਿਹੜੀ ਤੁਸੀਂ ਗੱਲ ਦੱਸਦੇ ਆ ਨੇ, ਇਹ ਅੱਜ ਤੋਂ ਕੋਈ 8 ਸਾਲ ਪਹਿਲਾਂ ਸੀ, 500-600 ਯੂਰੋ ਉਦੋਂ ਮਿਲਦਾ ਹੁੰਦਾ ਸੀ। ਮੇਰੇ ਭਰਾ, ਮੇਰੇ ਬ੍ਰਦਰ, ਤੁਸੀਂ ਗੱਲ ਕਰਦੇ ਆ ਪੁਰਾਣੀ, ਇਹ ਉਹਨਾਂ ਨੇ ਮੈਨੂੰ ਕਿਹਾ। ਮੈਂ ਤੁਹਾਨੂੰ ਬ੍ਰਦਰ ਐਸੇ ਬੰਦਿਆਂ ਨਾਲ ਮਿਲਾ ਦੇਣਾ ਜਿਹੜੇ ਅੱਜ ਵੀ 500-600 ਯੂਰੋ ਲਈ ਜਾਂਦੇ ਆ। ਮੈਂ ਤੁਹਾਨੂੰ ਡਰਾਉਂਦਾ ਨਹੀਂ, ਮੈਂ ਤੁਹਾਨੂੰ ਕਿਸੇ ਗੱਲੋਂ ਕਹਿੰਦਾ, ਤੁਸੀਂ ਪਰਵਾਹ ਨਹੀਂ ਮੰਨਣੀ, ਮੈਂ ਤੁਹਾਨੂੰ ਤਕੜੇ ਕਰਦਾ। ਵੀਡੀਓ ਨੂੰ ਪੂਰੀ ਵੇਖਿਆ ਕਰੋ, ਅੱਧੀ ਵੀਡੀਓ ਵੇਖ ਕੇ ਮੈਨੂੰ ਕਮੈਂਟ ਕਰੋਗੇ ਤੇ ਤੁਸੀਂ ਗਲਤ ਗਾਈਡ ਹੋਵੋਗੇ। ਪੂਰੀ ਵੀਡੀਓ ਵੇਖਿਆ ਕਰੋ, ਤੁਹਾਨੂੰ ਫੇਰ ਪਤਾ ਲੱਗਦਾ ਮੈਂ ਕਿਹੜੀ ਚੀਜ਼ ਤੁਹਾਨੂੰ ਸਮਝਾਉਣੀ ਚਾਹੁੰਦਾ। ਸਾਰੀਆਂ ਗੱਲਾਂ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਭਾਈ ਤਕੜੇ ਹੋ ਜਾਓ, ਤਕੜੇ ਹੋ ਜਾਓ, ਇਹ ਗੱਲਾਂ ਤੁਹਾਨੂੰ ਫੇਸ ਹੋਣਗੀਆਂ। ਜਿਹੜੇ ਬੰਦੇ ਇਹ ਗੱਲਾਂ ਕਰਦੇ ਆ ਨਾ, ਭਾਈ ਤੁਸੀਂ ਸਾਨੂੰ ਡਰਾਈ ਜਾਂਦੇ ਆ ਜਾਂ ਸਾਨੂੰ ਡੀਮੋਟੀਵੇਟ ਕਰਦੇ ਆ, ਉਹ ਸਾਰੇ ਸਾਡੇ ਭਰਾ ਸਪੇਨ ਵਿੱਚ ਨਹੀਂ ਰਹਿੰਦੇ। ਉਹ ਇੰਡੀਆ ਵਿੱਚ ਰਹਿੰਦੇ ਆ, ਉਹ ਪਾਕਿਸਤਾਨ ਵਿੱਚ ਰਹਿੰਦੇ ਆ ਜਾਂ ਸਪੇਨ ਤੋਂ ਬਾਹਰ ਕਿਸੇ ਹੋਰ ਕੰਟਰੀ 'ਚ ਰਹਿੰਦੇ ਆ, ਜਿਹੜੇ ਫੇਸ ਟੂ ਫੇਸ ਇੱਥੇ ਪ੍ਰੋਬਲਮ ਨੂੰ ਫੇਸ ਨਹੀਂ ਕਰਦੇ। ਜਿਹੜੇ ਬਾਕੀ ਕਮੈਂਟ ਕੀਤੇ ਆ ਸਾਡੇ ਭਰਾਵਾਂ ਨੇ, ਉਹ ਬੰਦੇ ਸਾਡੇ ਸਾਰੇ ਇੱਥੇ ਰਹਿੰਦੇ ਆ, ਉਹ ਮੈਨੂੰ ਮਿਲਦੇ ਆ, ਮੈਨੂੰ ਜਾਣਦੇ, ਮੈਂ ਉਹਨਾਂ ਨੂੰ ਜਾਣਦਾ, ਉਹਨਾਂ ਨਾਲ ਮੇਰਾ ਲਿੰਕ ਭਰਾਵਾਂ ਵਾਲਾ। ਤੇ ਜਿਹੜੇ ਬੰਦੇ ਇੱਥੇ ਨਹੀਂ ਸਾਡੇ ਭਰਾ ਰਹਿੰਦੇ, ਉਹਨਾਂ ਨੂੰ ਇਹ ਗੱਲਾਂ ਦੀ ਸੱਚਾਈ ਦਾ ਨਹੀਂ ਪਤਾ। ਜਦੋਂ ਤੁਸੀਂ ਪੂਰੀ ਵੀਡੀਓ ਨੂੰ ਵੇਖੋਗੇ, ਸਮਝੋਗੇ। ਆਪਣੇ ਸਾਰੇ ਚੈਨਲ ਤੇ ਜਿੰਨੀਆਂ ਵੀ ਵੀਡੀਓ ਆ, ਉਹ ਚੈਨਲ ਤੇ ਜਿੰਨੀਆਂ ਵੀਡੀਓ ਸਾਡੀਆਂ ਸਾਰੀਆਂ ਸਾਡੇ ਭਰਾਵਾਂ ਲਈ ਆ, ਜਿਹੜੇ ਮੇਰੇ ਬ੍ਰਦਰ ਮੇਰੇ ਨਾਲ ਜੁੜੇ ਹੋਏ ਆ, ਉਹਨਾਂ ਦਾ ਚੈਨਲ ਆ, ਤੇ ਤਾਂ ਕਰਕੇ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ। ਜਿਹੜੀ ਗੱਲ ਮੈਂ ਇੱਥੇ ਤੁਹਾਨੂੰ ਪ੍ਰੈਕਟੀਕਲ ਵੇਖੂੰਗਾ, ਮੈਂ ਉਹ ਗੱਲ ਕਹਿਣੀ ਆ। ਤੁਹਾਨੂੰ ਚੰਗੀ ਲੱਗਦੀ ਆ ਜਾਂ ਨਹੀਂ ਲੱਗਦੀ, ਇਹਦੇ ਨਾਲ ਮੈਨੂੰ ਮਤਲਬ ਨਹੀਂ। ਮੈਨੂੰ ਮਤਲਬ ਇਹ ਆ ਵੀ ਜੋ ਚੀਜ਼ ਹੈਗੀ ਆ, ਮੈਂ ਤੁਹਾਡੇ ਤੱਕ ਉਹ ਪਹੁੰਚਾਤੀ। ਐਵੇਂ ਮੈਂ ਵਧਾ ਚੜਾ ਕੇ ਤੁਹਾਨੂੰ ਕਹਾਂ, ਮੈਂ ਤੁਹਾਡੀ ਨ੍ਹੇਰੀ ਪਟਾ ਦੂੰਗਾ ਹੁਣੇ। ਮੈਂ ਗੱਲਾਂ ਕਹਿ ਦੇਣਾ ਤੇ ਬੜੀ ਮੌਜ ਆ, ਫਲਾਨਾ, ਬਹੁਤ ਨਜ਼ਾਰੇ ਆਏ ਪਏ ਆ। ਤੇ ਜਿਹੜੇ ਸਾਡੇ ਭਰਾ ਸਪੇਨ ਦੇ ਵਿੱਚ ਬੈਠੇ ਆ ਨਾ, ਉਹ ਮੈਨੂੰ ਕਮੈਂਟ ਕਰਕੇ ਕਹਿੰਦੇ, ਭਾਜੀ ਇੱਥੇ ਸਾਡੇ ਹਾਲ ਭੈੜੇ ਆ, ਤੁਸੀਂ ਕਿਉਂ ਚੰਗੇ ਆਖਦੇ ਆ? ਇਹ ਗੱਲਾਂ ਆਪਣੇ ਚੈਨਲ ਤੇ ਨਹੀਂ ਹੁੰਦੀਆਂ। ਜਿਹੜੀ ਚੀਜ਼ ਹੈਗੀ ਆ, ਮੈਂ ਉਹ ਤੁਹਾਡੇ ਮੂਹਰੇ ਪੇਸ਼ ਕਰ ਦੇਣੀ, ਜੋ ਮੈਂ ਇਹਨਾਂ ਅੱਖਾਂ ਨਾਲ ਵੇਖੀ ਆ। ਤੇ ਇਸ ਲਈ ਇੱਥੇ ਤਨਖਾਹਾਂ ਹੁਣ 500-600 ਯੂਰੋ ਹੈਗੀਆਂ। ਫੇਰ ਵੀ ਮੈਂ ਤੁਹਾਨੂੰ ਬੇਨਤੀ ਕਰਦਾ, ਜਿਹੜੇ ਮੇਰੇ ਭਰਾ ਕੋਲੇ ਕੰਮ ਹੈਗਾ ਨਾ ਜ਼ਿਆਦੇ, ਉਹ ਕਹਿੰਦਾ ਕੰਮ ਬਹੁਤ ਹੈਗਾ ਇੱਥੇ, ਪਿੰਡਾਂ ਨੂੰ ਨਿਕਲ ਜਾਂਗੇ, ਫਲਾਣੇ ਥਾਂ ਕਰ ਲਾਂਗੇ, ਉੱਥੇ ਕਰ ਲਾਂਗੇ, ਹਨਾ, ਉਹ ਇਹ ਗੱਲਾਂ ਕਹਿੰਦਾ, ਤੇ ਪਲੀਜ਼ ਪਲੀਜ਼ ਉਹ ਮੇਰੇ ਨਾਲ ਕੰਟੈਕਟ ਕਰੇ। ਮੇਰੇ ਭਰਾ, ਮੇਰੇ ਦੋਸਤ ਬੜੇ ਮੇਰੇ ਤੱਕ ਅਪਰੋਚ ਕਰਦੇ ਆ ਕੰਮ ਦੇ ਲਈ। ਤੁਸੀਂ ਕਮੈਂਟ ਵੀ ਵੇਖ ਲਿਓ ਵੀਡੀਓ ਤੇ, ਆਪਾਂ ਉਹਨਾਂ ਦੀ ਮਦਦ ਕਰਦੇ ਆ। ਤੁਹਾਡੇ ਕੋਲ ਕੋਈ ਰਾਹ ਹੈਗਾ ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਰਾਹ ਉਹਨਾਂ ਤੱਕ ਪਹੁੰਚਾਊਂਗਾ। ਮੈਂ ਆਪਦਾ ਪੂਰਾ ਜ਼ੋਰ ਲਾਊਂਗਾ ਜਿੱਥੇ ਤੱਕ ਬੰਦਿਆਂ ਤੱਕ ਗੱਲ ਪਹੁੰਚਾਈ ਗਈ। ਜੇਕਰ ਤੁਹਾਡੇ ਕੋਲ ਕੰਮ ਹੈਗਾ ਤੇ ਮੇਰੇ ਨਾਲ ਕੰਟੈਕਟ ਕਰਿਓ। ਜਿਹੜੇ ਬੰਦੇ ਇੱਥੋਂ ਬਾਹਰ ਬਹਿ ਕੇ ਕਹਿੰਦੇ ਆ ਜੀ ਇੱਥੇ ਹਾਲ ਵਧੀਆ ਹੈਗਾ ਤੇ ਕੰਮ ਚੱਲੀ ਜਾਂਦਾ, ਫਿਰ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸਾਰੀਆਂ ਗੱਲਾਂ ਜਿੰਨੀਆਂ ਤੁਸੀਂ ਸੁਣ ਲਈਆਂ, ਇਹਨਾਂ ਦੇ ਉੱਤੋਂ ਟੈਨਸ਼ਨ ਨਹੀਂ ਲੈਣੀ, ਸਿਰਫ ਆਪਦੇ ਆਪ ਨੂੰ ਤਕੜੇ ਕਰਨਾ। ਜਿਵੇਂ ਆਪਾਂ ਕਿਸੇ ਕੰਪੀਟੀਸ਼ਨ ਲੜਨ ਦੇ ਵਿੱਚ ਜਿਮ ਲਾਉਂਦੇ ਆ ਨਾ, ਬੰਦਾ weight ਚੱਕਦਾ, ਡੰਬਲ ਚੱਕਦਾ, ਉਹ ਕਾਹਤੋਂ ਚੱਕਦਾ ਹੁੰਦਾ? ਡਰਾਉਣ ਲਈ ਨਹੀਂ ਹੁੰਦਾ। ਆਪਾਂ ਕਹਿ ਦਈਏ ਸਾਨੂੰ ਤਾਂ ਬੜੀ ਤਕਲੀਫ ਹੁੰਦੀ ਪਈ ਆ ਤੇ ਅਸੀਂ ਭਾਈ ਜੀ ਅਸੀਂ ਤਾਂ ਜਿੰਮ ਲਾਉਣੀ ਨਹੀਂ, ਅਸੀਂ ਤਾਂ ਭਾਰ ਚੱਕਣਾ ਨਹੀਂ, ਸਾਨੂੰ ਜ਼ੋਰ ਆਉਂਦਾ, ਸਾਨੂੰ ਪਸੀਨਾ ਆਉਂਦਾ, ਅਸੀਂ ਤਾਂ ਕਰਨਾ ਹੀ ਨਹੀਂ ਕੁਛ, ਇਹ ਤਾਂ ਔਖਾ ਬੜਾ। ਇਹ ਮੈਂ ਤਾਂ ਤੁਹਾਡਾ ਜਿੰਮ ਲਵਾਉਣਾ ਪਿਆ ਇਹ ਗੱਲਾਂ ਦੇ ਨਾਲ, ਤੁਸੀਂ ਤਕੜੇ ਹੋ ਜਾਓ, ਜਦੋਂ ਤੁਹਾਡਾ ਕੰਪੀਟੀਸ਼ਨ ਹੋਵੇ ਤਾਂ ਤੁਸੀਂ ਸਾਰਿਆਂ ਨੂੰ ਜਵਾਬ ਠਾਹ ਠਾਹ ਦੇ ਸਕੋ, ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਹੋਵੇ। ਵੀਡੀਓ ਆਪਾਂ ਕਰਦੇ ਪਏ ਹਾਂ ਕੰਟੀਨਿਊ। ਮੈਂ ਫੇਰ ਬੇਨਤੀ ਕਰਦਾ, ਜੇਕਰ ਤੁਹਾਡੇ ਕੋਲ ਕੋਈ ਕੰਮ ਧੰਦਾ ਹੈਗਾ ਤੇ ਮੇਰੇ ਭਰਾਵਾਂ ਨੂੰ ਅਸੀਂ ਲਵਾਵਾਂਗੇ। ਸਾਡੇ ਬੜੇ ਬ੍ਰਦਰ ਵਿਹਲੇ ਬੈਠੇ ਆ ਤੇ ਉਹਨਾਂ ਨੂੰ ਆਪਾਂ ਲਵਾ ਦਈਏ। ਜੇਕਰ ਤੁਹਾਡੇ ਕੋਲ ਕੋਈ ਸਲਾਹ ਹੈਗੀ ਤਾਂ ਮੈਨੂੰ ਜ਼ਰੂਰ ਦੇ ਦਿਓ। ਮੈਂ ਫੇਰ ਬੇਨਤੀ ਕਰਦਾ, ਇਹ ਬੰਦੇ ਉਹੀ ਬੋਲਦੇ ਆ ਜਿਹੜੇ ਸਪੇਨ ਦੇ ਵਿੱਚ ਨਹੀਂ ਰਹਿੰਦੇ, ਉਹਨਾਂ ਨੂੰ ਇੱਥੋਂ ਦੇ ਹਾਲਾਤ ਦਾ ਨਹੀਂ ਪਤਾ। ਉਹ ਬੰਦੇ ਸਾਰੇ ਬਾਹਰ ਦੇ ਆ, ਇੱਥੋਂ ਦੇ ਨਹੀਂ। ਜਿਹੜੇ ਬੰਦੇ ਇੱਥੋਂ ਵਾਲੇ ਰਹਿਣ ਵਾਲੇ ਆ, ਉਹ ਸਾਰੇ ਭਰਾ ਮੈਨੂੰ ਘੱਟੋ ਘੱਟ 89% ਕਮੈਂਟ ਕਰ ਚੁੱਕੇ ਆ, ਮੈਂ ਵੀਡੀਓ ਵਿੱਚ ਜੋ ਬੋਲਿਆ ਸੱਚ ਬੋਲਿਆ। 2% ਉਹ ਬੰਦੇ ਆ ਜਿਨ੍ਹਾਂ ਨੂੰ ਇੱਥੋਂ ਬਾਰੇ ਨਹੀਂ ਪਤਾ, ਉਹ ਗੱਲ ਕਰਦੇ। ਤੁਹਾਨੂੰ ਹੀ ਪਤਾ ਲੱਗ ਜੂਗਾ ਜਦੋਂ ਇਸ ਧਰਤੀ ਤੇ ਪੈਰ ਰੱਖੋਗੇ। ਇੱਕ ਬ੍ਰਦਰ ਨੇ ਮੈਨੂੰ ਕਮੈਂਟ ਕੀਤਾ, ਭਾਜੀ ਮੈਂ ਮਹੀਨੇ ਤੱਕ ਆ ਜਾਣਾ ਤੇ ਮੈਂ ਤੁਹਾਨੂੰ ਮਿਲੂੰਗਾ। ਕਿ ਜੀ ਆਇਆਂ ਨੂੰ ਸੋਹਣਿਆ, ਮੈਨੂੰ ਮਿਲੀਂ ਜ਼ਰੂਰ ਤੇ ਤੁਹਾਨੂੰ ਆਪਾਂ ਜਿੰਨੇ ਜੋਗੇ ਹੋਏ ਤੁਹਾਡੀ ਮਦਦ ਕਰਾਂਗੇ। ਬਟ ਮੇਰੀਆਂ ਗੱਲਾਂ ਨੂੰ ਸੀਰੀਅਸ ਲਿਆ ਕਰੋ, ਆਪਾਂ ਗੱਲਾਂ ਇਹ ਤੁਹਾਡੇ ਤੱਕ ਪਹੁੰਚਾਉਣੇ ਆ, ਤੁਸੀਂ ਸਿਆਣੇ ਹੋ ਜੋ ਤੁਹਾਨੂੰ ਸਾਰੀ ਗੱਲ ਦਾ ਪਤਾ ਹੋਵੇ। ਤੇ thank you ਸਾਰਿਆਂ ਦਾ। ਆਪਾਂ ਵੀਡੀਓ ਕਰਦੇ ਪਏ ਕੰਟੀਨਿਊ, ਗੁੱਸਾ ਨਹੀਂ ਕਰਨਾ, ਸਾਰੀਆਂ ਵੀਡੀਓ ਵਿੱਚ ਵੇਖਿਓ। ਆਪਾਂ ਤੁਹਾਡੇ ਲਈ ਹੌਸਲੇ ਦੀ ਗੱਲ ਕੀਤੀ ਆ, ਹੌਸਲੇ ਤੋਂ ਬਿਨਾਂ ਗੱਲ ਕੋਈ ਵੀ ਨਹੀਂ। ਤੇ ਸਾਰੇ ਜਣੇ ਵੀਡੀਓ ਨਾਲ ਬਣੇ ਰਹੋ। ਤੇ ਉਸ ਤੋਂ ਅੱਗੇ ਕਾਫੀ ਕਮੈਂਟ ਹੋਰ ਵੀ ਹੈਗੇ ਆ ਜਿਨ੍ਹਾਂ ਦੇ ਜਵਾਬ ਦੇਣੇ ਆ, ਤੇ ਬਟ ਕਮੈਂਟ ਬਹੁਤ ਜ਼ਿਆਦੇ ਆ। ਮੇਰਾ ਜੀ ਕਰਦਾ ਸਾਰਿਆਂ ਦੇ ਜਵਾਬ ਦੇਵਾਂ, ਬਟ ਟਾਈਮ ਦੇ ਨਾਲ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜੂਗੀ, ਇਸ ਲਈ ਮੈਂ ਗੱਲਾਂ ਤੁਹਾਨੂੰ ਕੋਈ ਸ਼ਾਰਟ ਵਿੱਚ ਦੱਸਣ ਲੱਗਾ। ਇੱਕ ਸਾਡੇ ਬ੍ਰਦਰ ਨੇ ਕਿਹਾ ਮੈਨੂੰ ਟੈਲੀ ਆਉਂਦੀ ਆ ਜਾਂ ਸੈਪ ਆਉਂਦਾ ਜਾਂ ਕੰਪਿਊਟਰ ਦਾ ਕੋਈ ਸੌਫਟਵੇਅਰ ਚਲਾ ਲੈਂਦੇ ਆ ਤੇ ਉਹਦੇ ਤੇ ਭਾਜੀ ਮੈਨੂੰ ਕੰਮ ਮਿਲ ਜੂਗਾ। ਮੈਂ ਤੁਹਾਨੂੰ ਫੇਰ ਬੇਨਤੀ ਕਰਦਾ, ਇੱਥੇ ਜਦੋਂ ਤੁਹਾਡੇ ਕੋਲ ਪੇਪਰ ਨਾ ਹੋਏ ਤੇ ਤੁਹਾਡੇ ਕੋਲ ਲੈਂਗੁਏਜ ਨਾ ਹੋਈ ਤੇ ਤੁਹਾਨੂੰ ਡਿਫੀਕਲਟ ਹੋਊਗਾ। ਬਟ ਤੁਹਾਨੂੰ ਜੇਕਰ ਕੰਮ ਆਉਂਦਾ ਤੇ ਉਹਦੇ ਲਈ ਤੁਹਾਡੇ ਚਾਂਸ ਬਣ ਜਾਂਦੇ ਆ, ਤੁਸੀਂ ਕੰਮ ਦੇ ਵਿੱਚ ਛੇਤੀ ਸੈੱਟ ਹੋ ਜਾਓਗੇ। ਇਹ ਤੁਹਾਡੇ ਲਈ ਪਲੱਸ ਪੁਆਇੰਟ ਆ, ਤੁਹਾਨੂੰ ਕੰਮ ਆਉਂਦਾ। ਤੇ ਇਹਦੇ ਨਾਲ ਤੁਹਾਨੂੰ ਲੈਂਗੁਏਜ ਆਉਣੀ ਜ਼ਰੂਰੀ ਆ, ਕਿਉਂਕਿ ਜਿੰਨੇ ਇੱਥੇ ਕੰਪਿਊਟਰ ਤੇ ਕੰਮ ਕਰਦੇ ਆ ਨਾ, ਉਹ ਇੰਗਲਿਸ਼ ਵਿੱਚ ਨਹੀਂ ਕਰਦੇ, ਉਹ ਸਪੈਨਿਸ਼ ਵਿੱਚ ਕਰਦੇ ਆ। ਜਦੋਂ ਸਪੈਨਿਸ਼ ਵਿੱਚ ਕਰੋਗੇ ਤੇ ਤੁਹਾਨੂੰ ਉਹਦੀ ਸਮਝ ਨਹੀਂ ਆਉਣੀ, ਚਾਹੇ ਤੁਹਾਨੂੰ ਉਹ ਆਉਂਦਾ। ਤੇ ਉਦੋਂ ਅੱਗੇ ਜੇਕਰ ਤੁਸੀਂ ਇਸ ਸਿਸਟਮ ਦੇ ਵਿੱਚ ਕਿਤੇ ਵੀ ਕੰਮ ਲੱਗਣਾ, ਉੱਥੇ ਉਹਨਾਂ ਨੇ ਤੁਹਾਨੂੰ ਪੁੱਛਣੇ ਆ ਪੇਪਰ। ਤੇ ਨਾਲ ਤੁਹਾਨੂੰ ਲੱਗਦੀ ਗੱਲ ਐਡ ਇਹ ਵੀ ਕਰਦਾ, ਤੁਹਾਡੇ ਕੋਲ ਕੋਈ ਕੋਰਸ ਆ, ਉਹਦਾ ਤੁਹਾਨੂੰ ਫਾਇਦਾ ਜ਼ਰੂਰ ਹੋ ਜਾਊਗਾ, ਥੋੜਾ ਲੇਟ ਹੋ ਜਾਊਗਾ ਤੇ ਫਾਇਦਾ ਹੋ ਜਾਊਗਾ। ਤੇ ਉਸ ਤੋਂ ਅੱਗੇ ਇੱਕ ਸਾਡੇ ਬ੍ਰਦਰ ਨੇ ਇਹ ਗੱਲ ਮੈਨੂੰ ਕਹੀ ਆ, ਕਹਿੰਦੇ ਭਾਜੀ ਮੈਨੂੰ ਸਲੂਨ ਦਾ ਕੰਮ ਆਉਂਦਾ, ਮੈਨੂੰ ਕਿੰਨੀ ਪੇ ਮਿਲ ਜੂਗੀ? ਮੈਂ ਕੁਵੈਤ ਵਿੱਚ ਵੀ ਕੰਮ ਕੀਤਾ 12 ਸਾਲ ਤੇ ਬਾਅਦ ਚੋਂ ਇੱਕ ਜਗ੍ਹਾ ਹੋਰ ਵੀ ਕੀਤਾ, ਕਾਫੀ ਐਕਸਪੀਰੀਅੰਸ ਦੱਸਿਆ ਮੇਰੇ ਬ੍ਰਦਰ ਨੇ। ਤੇ ਉਹਨਾਂ ਨੂੰ ਕੰਮ ਜਿਹੜਾ ਸਲੂਨ ਦਾ ਮਿਲਣਾ ਉਹ ਮਿਲ ਜੂਗਾ, ਉਹ ਵੀ ਲਿੰਕ ਸਿਰ ਤੇ ਆ, ਤੇ ਤੁਹਾਨੂੰ ਮਿਨੀਮਮ ਮਿਨੀਮਮ 800 900 ਯੂਰੋ ਤੱਕ ਪੇ ਮਿਲ ਸਕਦੀ ਆ। ਤੁਹਾਡੇ ਕੋਲ ਸਕਿੱਲ ਆ, ਜੇਕਰ ਤੁਹਾਨੂੰ ਕੰਮ ਆਉਂਦਾ ਤੇ ਲੈਂਗੁਏਜ ਬੰਦਾ ਹੌਲੀ ਹੌਲੀ ਸਿੱਖ ਜੂਗਾ। ਤੇ ਪਹਿਲਾਂ ਤੁਹਾਨੂੰ ਪੈਸੇ ਉਹ ਘੱਟ ਦੇਣਗੇ, ਜਦੋਂ ਤੁਹਾਨੂੰ ਲੈਂਗੁਏਜ ਆਉਣ ਲੱਗ ਗਈ ਤੇ ਉਦੋਂ ਆਫਟਰ ਤੁਹਾਡੀ ਪੇ ਵੱਧਦੀ ਜਾਊਗੀ। ਸਟਾਰਟਿੰਗ ਦੇ ਵਿੱਚ ਤੁਹਾਨੂੰ ਉਹ ਪੈਸੇ ਘੱਟ ਦੇਣਗੇ।
ਤੇ ਕੰਮ ਇਹ ਵੀ ਵਧੀਆ। ਤੇ ਕੰਮ ਕੋਈ ਵੀ ਆ, ਚਾਹੇ ਜੇਕਰ ਤੁਹਾਡੇ ਕੋਲ ਸਕਿੱਲ ਹੈਗੀ ਆ, ਤੁਹਾਨੂੰ ਥੋੜਾ ਟਾਈਮ ਪਾ ਕੇ ਪਹਿਲਾਂ ਲੈਂਗੁਏਜ ਸਿੱਖਣੀ ਪੈਂਦੀ ਆ। ਲੈਂਗੁਏਜ ਤੋਂ ਬਾਅਦ ਤੁਸੀਂ ਆਪਦਾ ਹੌਲੀ ਹੌਲੀ ਕਰਕੇ ਸਾਰਾ ਜੁਗਾੜ, ਸਾਰੀ ਸੈਟਿੰਗ ਕਰ ਲੈਂਦੇ ਆ। ਇਹ ਗੱਲਾਂ ਬਾਤਾਂ ਸੀ ਤੇ ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਨੂੰ ਫੇਰ ਕਹਿਣਾ, ਜੇਕਰ ਤੁਹਾਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੋਈ, ਕਈ ਕਮੈਂਟ ਵਿੱਚੋਂ ਰਹਿ ਗਏ ਹੋਏ, ਤੇ ਜੇਕਰ ਤੁਸੀਂ ਉਹ ਵੀ ਕਮੈਂਟ ਮੈਂ ਨਹੀਂ ਰਿਪਲਾਈ ਕਰ ਸਕਿਆ ਤੇ ਤੁਸੀਂ ਪਲੀਜ਼ ਮੇਰੇ ਨਾਲ ਕਰਿਓ ਕੰਟੈਕਟ ਤੇ ਮੈਂ ਤੁਹਾਡੇ ਰਿਪਲਾਈ ਦੇਣ ਦੀ ਕੋਸ਼ਿਸ਼ ਕਰੂੰਗਾ। ਤੇ thank you, ਧੰਨਵਾਦ ਮੇਰੇ ਉਹਨਾਂ ਭਰਾਵਾਂ ਦਾ ਜਿਹੜੇ ਬੰਦੇ ਮੇਰੇ ਨਾਲ ਜੁੜੇ ਆ ਤੇ ਜਿਨ੍ਹਾਂ ਨੇ 98% ਕਮੈਂਟ ਕੀਤੇ ਆ ਵੀ ਗੱਲ ਬਿਲਕੁਲ ਸੱਚ ਆ। ਤੇ ਮੈਂ ਫੇਰ ਕਹਿੰਦਾ, ਆਪਾਂ ਗੱਲ ਸੱਚ ਕਰਨੀ ਹੁੰਦੀ ਹੈ। ਬਾਕੀ ਕਮੈਂਟਾਂ ਦੇ ਰਿਪਲਾਈ ਮੈਂ ਨਹੀਂ ਦੇ ਸਕਿਆ। ਜੇਕਰ ਹਜੇ ਵੀ ਕੋਈ ਰਹਿੰਦਾ ਹੋਇਆ ਤਾਂ ਮੈਨੂੰ ਇਸ ਵੀਡੀਓ ਥੱਲੇ ਕਰਿਓ ਕਮੈਂਟ, ਮੈਂ ਤੁਹਾਡੇ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਤੇ thank you ਸਾਰਿਆਂ ਦਾ, ਧੰਨਵਾਦ। ਤੇ ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ।